ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ, ਜਿਵੇਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਜਿਹੜੇ ਕੰਡੀਸ਼ਨਾਂ ਸੋਧ, ਬਰਾਬਰ ਕੰਮ ਬਰਾਬਰ ਤਨਖਾਹ ਤੇ ਜਿਹੜੇ ਸਾਨੂੰ ਇੱਕ ਸਾਡੇ ਸਰਵਿਸ ਰੂਲ ਬਣਾ ਕੇ ਸਾਨੂੰ ਪਾਲਿਸੀ ਤਹਿਤ ਪੱਕਾ ਕੀਤਾ ਜਾਵੇ। ਜਦੋਂ ਹੀ ਸਰਕਾਰ ਬਣੀ ਹੈ, ਪਹਿਲਾਂ ਚਾਹੇ ਕਾਂਗਰਸ ਸਰਕਾਰ ਸੀ, ਉਹਨੇ ਕਮੇਟੀਆਂ ਬਣਾ ਬਣਾ ਕੇ ਤੇ ਪੰਜ ਸਾਲ ਕੱਢੇ। ਉਸ ਤੋਂ ਬਾਅਦ ਜਦੋਂ ਦੀ ਇਹ ਆਪ ਸਰਕਾਰ ਆਈ ਹੈ, ਇਹ ਵੀ ਕਮੇਟੀਆਂ ਬਣਾ ਬਣਾ ਕੇ ਆਪਦਾ ਸਮਾਂ ਬਿਤਾ ਰਹੀ ਆ। ਪਿਛਲੀ ਇੱਕ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮੀਟਿੰਗ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ, ਜਿੱਥੇ ਉਹਨਾਂ ਕਮੇਟੀ ਦਾ ਗਠਨ ਕੀਤਾ ਸੀ ਵੀ ਇੱਕ ਮਹੀਨੇ ਵਿੱਚ ਵਿੱਚ ਜਿਹੜੀ ਤੁਹਾਡੀ ਇਹ ਆਹ ਜਿਹੜੀ ਸੱਤ ਮੰਗਾਂ ਦਾ ਹੀ ਨੋਟਿਸ ਦਿੱਤਾ ਸੀ ਕਿ ਇਹਦੇ ਤੇ ਤੁਹਾਡਾ ਹੀ ਹੱਲ ਕੀਤਾ ਜਾਊਗਾ। ਪਰ ਉਸ ਦੇ ਉਲਟ ਜਿਹੜਾ ਉਸ ਨੂੰ ਇੱਕ ਇੱਕ ਸਾਲ ਤੋਂ ਵੱਧ ਸਮਾਂ ਬੀਤ ਗਿਆ ਹੈ, ਉਸ ਨੂੰ ਕਿਸੇ ਠੰਡੇ ਬਸਤੇ ਪਾ ਕੇ ਬਸ ਜਿਹੜੀ ਕਮੇਟੀ ਏ ਹਰਪਾਲ ਚੀਮੇ ਦੀ ਅਗਵਾਈ 'ਚ ਬਣਾਈ ਗਈ ਆ, ਉਹਨੂੰ ਇੱਕ ਠੰਡੇ ਬਸਤੇ ਪਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਆਪਣਾ ਇੱਕ ਪਾਸੇ ਜਦੋਂ ਆਪ ਸਰਕਾਰ ਸੱਤਾ 'ਚ ਸੀ, ਇਹਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਮੇਰਾ ਜਿਹੜਾ ਹਰਾ ਪੈਨ ਨੇ ਉਹ ਕੱਚੇ ਵਰਕਰਾਂ ਲਈ ਚੱਲੂਗਾ, ਮੈਂ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਕੱਚਾ ਸ਼ਬਦ ਨਹੀਂ ਰਹਿਣ ਦਾਂਗਾ, ਕਿਸੇ ਵੀ ਮਹਿਕਮੇ ਨਿੱਜੀਕਰਨ ਨਹੀਂ ਹੋਣ ਦਾਂਗਾ। ਪਰ ਉਸ ਦੇ ਉਲਟੀ ਇਹ ਜਿੱਥੇ ਇਹਨਾਂ ਨੇ ਆਪਣੀ ਅੱਜ ਤੇ ਸਾਢੇ ਤਿੰਨ ਸਾਲ ਹੋ ਗਏ, ਕੋਈ ਵੀ ਆਵਦੀ ਮਾਲਕੀ ਦੇ ਲਈ ਬੱਸ ਨਹੀਂ ਪਾਈ, ਕਿਲੋਮੀਟਰ ਬੱਸਾਂ ਨੂੰ ਬੜਾਵਾ ਦੇ ਰਿਹਾ। ਜਿਵੇਂ ਪਿਛਲੇ ਅੱਠ ਤਰੀਕ ਨੂੰ ਵੀ ਅੱਜ ਲੰਘੀ ਰੱਖੜੀਆਂ ਤੋਂ ਪਹਿਲਾਂ ਅਸੀਂ ਸਰਕਾਰ ਨੂੰ ਪਹਿਲਾਂ ਚੇਤਾਵਨੀ ਦੇ ਸਕਦੇ, ਤੁਸੀਂ ਜੇਕਰ ਟੈਂਡਰ ਖੋਲ੍ਹੋਗੇ ਤਾਂ ਅਸੀਂ ਆਪਣਾ ਵਿਰੋਧ ਕਰਾਂਗੇ। ਇਹਨਾਂ ਨੇ ਜਾਣ ਕੇ ਅੱਠ ਤਰੀਕ ਰੱਖੀ ਸੀ ਟੈਂਡਰ ਖੋਲ੍ਹਣ ਦੀ, ਆਹੀ ਜਦੋਂ ਅੱਠ ਤਰੀਕ ਨੂੰ ਹੜਤਾਲ ਦਾ ਐਲਾਨ ਕੀਤਾ, ਇਹਨਾਂ ਟੈਂਡਰ ਨੂੰ ਚੌਦਾਂ ਤਰੀਕ ਕਰਤਾ। ਉਸ ਤੋਂ ਬਾਅਦ ਕਿਉਂਕਿ ਆਪ ਸਰਕਾਰ ਕਿਤੇ ਨਾ ਕਿਤੇ ਕੱਚੇ ਮੁਲਾਜ਼ਮਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ ਤੇ ਵੱਡੇ ਵੱਡੇ ਫਲੈਕਸ ਬੋਰਡ ਤੇ ਇੱਕ ਝੂਠੇ ਲਾਏ ਜਾ ਰਹੇ ਆ। ਪਹਿਲਾਂ ਤਾਂ ਜਿਹੜੇ ਮ- ਆਪਣੇ ਸਾਡੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਭੁੱਲਰ, ਉਹ ਆਪਣੀਆਂ ਮੀਟਿੰਗਾਂ ਵਿੱਚ ਭੱਜੇ, ਉਹ ਆਪਣੀ ਮੀਟਿੰਗ 'ਚ ਨਹੀਂ ਬੈਠੇ ਤੇ ਅਠਾਈ ਤਰੀਕ ਵਾਲੀ ਮੀਟਿੰਗ ਤੋਂ ਸਾਡਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਭੱਜ ਗਿਆ। ਇਹ ਸਾਡੀ ਜਿਹੜੀ ਹੜਤਾਲ ਹੈ, ਅਣਮਿੱਥੇ ਸਮੇਂ ਦੀ ਹੜਤਾਲ ਹੈ। ਸਾਡੀ ਕੱਲ੍ਹ ਸਟੇਟ ਟਰਾਂਸਪੋਰਟ ਨਾਲ ਸਾਡੀ ਮੀਟਿੰਗ ਸੀ, ਉੱਥੇ ਮੀਟਿੰਗ ਵਿੱਚ ਉਹਨਾਂ ਸਾਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਪਰ ਉੱਥੇ ਜਿਹੜੀ ਹਰ ਗੱਲਬਾਤ ਕਿ ਇੱਕ ਉਹਨੂੰ ਠੰਡੇ ਬਸਤੇ ਪਾਉਣ ਦੀ ਗੱਲ ਕਿ ਅਸੀਂ ਸਾਨੂੰ ਸਮਾਂ ਦਿਓ। ਸਾਢੇ ਤਿੰਨ ਸਾਲ ਅਸੀਂ ਸਮਾਂ ਦੇ ਰਹੇ ਹਾਂ, ਮੀਟਿੰਗਾਂ ਦੇ ਮੀਟਿੰਗਾਂ ਕਰ ਰਹੇ ਹਾਂ, ਪਰ ਇਹ ਕਿਸੇ ਤਨ ਪਤਨ ਨਹੀਂ ਲਾ ਰਹੇ, ਕਿਉਂਕਿ ਸਾਡੇ ਜਿਹੜੇ ਸਾਥੀ ਪਿਛਲੇ ਲੰਮੇ ਸਮੇਂ ਤੋਂ ਇਸ ਮਹਿਕਮੇ 'ਚ ਸੰਤਾਪ ਭੋਗ ਰਹੇ ਆ ਕੱਚੇ ਵਰਕਰ, ਸਾਡੇ ਦੇ ਨਾਲ ਮਾਰੂ ਕੰਡੀਸ਼ਨਾਂ ਲਾਈਆਂ ਹੋਈਆਂ ਮਾਰੂ। ਅਸੀਂ ਪਿਛਲੇ ਲੰਮੇ ਸਮੇਂ ਹੀ ਮੰਗ ਕਰ ਰਹੇ ਸੀ ਕਿ ਸਾਡੀ ਕੰਡੀਸ਼ਨਾਂ ਸੋਧ ਕਰਕੇ ਸਾਡਾ ਇਹ ਜਿਹੜਾ ਸਰਵਿਸ ਰੂਲ ਬਣਾ ਕੇ ਸਾਨੂੰ ਰੈਗੂਲਰ ਕੀਤਾ ਜਾਵੇ, ਪਰ ਸਰਕਾਰ ਉਸ ਪਾਸੇ ਨਹੀਂ ਆ ਰਹੀ।
ਕਿੰਨੇ ਰੂਟ ਪ੍ਰਭਾਵਿਤ ਹੋਣਗੇ ਇਸ ਹੜਤਾਲ ਦੇ ਨਾਲ?
ਅੱਜ ਪਨਬਸ ਤੇ PRTC ਤਕਰੀਬਨ ਜਿੰਨੇ ਵੀ ਕੱਚੇ ਤੇ ਕੰਟਰੈਕਟਰ ਮੁਲਾਜ਼ਮ ਸਾਰੇ ਹੜਤਾਲ ਤੇ ਨੇ। ਚਲੋ ਕੋਈ ਇੱਕਾ ਦੁੱਕਾ ਜਿਹੜੇ ਰੈਗੂਲਰ ਸਟਾਫ ਉਹ ਬੱਸਾਂ ਚੱਲ ਰਹੀਆਂ, ਜਿਵੇਂ ਫਰੀਦਕੋਟ ਡਿਪੋ 'ਚ ਇੱਕ ਸੌ ਅੱਠ ਬੱਸਾਂ ਨੇ ਟੋਟਲ, ਤੇ ਵੱਧ ਤੋਂ ਵੱਧ ਜਿਹੜੇ ਰੈਗੂਲਰ ਸਟਾਫ ਦੇ ਮਿਲਾ ਕੇ ਕੋਈ ਪੰਦਰਾਂ ਤੋਂ ਸਤਾਰਾਂ ਬੱਸਾਂ ਚੱਲਣਗੀਆਂ ਜੀ।
ਦੇਖੋ ਜੀ, ਅਸੀਂ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਜਾਣੂ ਕਰਾਉਣਾ ਚਾਹੁੰਦੇ ਆ, ਹੜਤਾਲ ਸਾਡੀ ਮਜਬੂਰੀ ਆ। ਅਸੀਂ ਹੜਤਾਲ ਕਰਕੇ ਲੋਕਾਂ ਨੂੰ ਖੱਜਲ ਖਰਾਬ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਸਾਨੂੰ ਮੀਟਿੰਗਾਂ ਦੇ ਕੇ ਸਾਡੀਆਂ ਮੰਗਾਂ ਮੰਨ ਕੇ ਭੱਜ ਰਹੀ ਹੈ। ਸਾਨੂੰ ਜਦੋਂ ਅਸੀਂ ਹੜਤਾਲ ਦਾ ਨੋਟਿਸ ਦਿੰਦੇ ਆ, ਸਰਕਾਰ ਮੀਟਿੰਗ ਲਈ ਜਾਂ ਹੜਤਾਲ ਕਰਦੇ ਆ, ਸਰਕਾਰ ਮੀਟਿੰਗ ਲਈ ਬੁਲਾਉਂਦੀ ਆ, ਉੱਥੇ ਇਹ ਕਿਹਾ ਜਾਂਦਾ ਵੀ ਤੁਹਾਡੀਆਂ ਹੱਕੀ ਤੇ ਜਾਇਜ਼ ਮੰਗਾਂ, ਅਸੀਂ ਇਹਨਾਂ ਨੂੰ ਜਲਦੀ ਲਾਗੂ ਕਰਾਂਗੇ, ਪਰ ਕਹਿ ਕੇ ਇੱਕ ਮਹੀਨੇ ਦਾ ਸਮਾਂ ਤੇ ਲਗਭਗ ਡੇਢ ਸਾਲ ਇਹਨਾਂ ਟਪਾਤਾ।
ਕਿਉਂਕਿ ਇੱਕ ਜੁਲਾਈ ਨੂੰ ਸਾਡੀ ਮੀਟਿੰਗ ਹੋਈ ਸੀ ਪਿਛਲੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ, ਸਵਾ ਸਾਲ ਬੀਤ ਗਿਆ ਤੇ ਸਰਕਾਰ ਨੇ ਡੱਕਾ ਤੱਕ ਨਹੀਂ ਤੋੜਿਆ। ਇਸ ਕਰਕੇ ਦੁਖੀ ਹੋ ਕੇ ਅਸੀਂ ਹੜਤਾਲ ਕਰ ਰਹੇ ਹਾਂ। ਸਾਡਾ ਕੋਈ ਸ਼ੌਂਕ ਨਹੀਂ ਹੜਤਾਲ ਕਰਨਾ, ਹੜਤਾਲ ਸਾਡੀ ਮਜਬੂਰੀ ਆ। ਕਿਉਂਕਿ ਪਨਬਸ ਦੀ ਗੱਲ ਕਰੀਏ, ਪਨਬਸ ਵਿੱਚ ਅਜੇ ਵਰਕਰਾਂ ਦੀ ਤਨਖਾਹ ਨਹੀਂ ਆਈ, ਕਿਉਂਕਿ ਤਨਖਾਹਾਂ ਨਾਲ ਹੀ ਗੁਜ਼ਾਰੇ ਚੱਲਦੇ ਆ। ਇੱਕ ਤਾਂ ਘੱਟ ਤਨਖਾਹਾਂ, ਫਿਰ ਟਾਈਮ ਸਿਰ ਨਹੀਂ ਦੇਣੀਆਂ। ਦੂਸਰੀ ਗੱਲ ਇਹ ਆ ਵੀ ਦੇਖੋ ਜੀ, ਪਨਬਸ ਦੀ ਮੈਨੇਜਮੈਂਟ ਨੇ ਇੱਕ ਪੱਤਰ ਜਾਰੀ ਕਰਿਆ ਵੀ ਪਨਬਸ ਦਾ ਟਾਈਮ ਜੇ ਅੱਗੇ ਪਨਬਸ ਦਾ ਟਾਈਮ ਆ, ਪਿੱਛੇ ਹੋਰ ਕਿਸੇ ਡਿਪੂ ਦਾ ਟਾਈਮ ਪਨਬਸ ਦਾ, ਉਹ ਪਨਬਸ ਦਾ ਟਾਈਮ ਪਨਬਸ ਹੀ ਨਹੀਂ ਲਾ ਸਕਦੀ, ਯਾਨੀ ਕਿ ਇੱਕ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇਣਾ ਚਾਹੁੰਦੇ ਆ। ਦੂਜੀ ਗੱਲ ਇਹ, ਇਹ ਕਿਲੋਮੀਟਰ ਬੱਸਾਂ ਲੈ ਕੇ ਆ ਰਿਹਾ, ਜਿਵੇਂ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਸੀ, ਉਸ ਤਰ੍ਹਾਂ PRTC ਜਾਂ ਪਨਬਸ ਦਾ ਡਿਪਾਰਟਮੈਂਟ ਦਾ ਇਹ ਭੋਗ ਪਾਉਣਾ ਚਾਹੁੰਦੇ ਆ। ਉਸ ਹਿਸਾਬ ਨਾਲ ਇਹ ਕਿਲੋਮੀਟਰ ਲੈ ਕੇ ਆ ਰਹੇ ਆ ਵੀ ਕੋਈ ਪ੍ਰਾਈਵੇਟ ਮਾਲਕ ਬੱਸਾਂ ਪਾਵੇ। ਅਸੀਂ ਹੌਲੀ ਹੌਲੀ ਇਹ ਡਰਾਈਵਰ ਦੀ ਪੋਸਟ ਖਤਮ ਹੋ ਜੂਗੀ, ਉਸ ਤੋਂ ਬਾਅਦ ਅਸੀਂ ਕੰਡਕਟਰ ਦੀ ਪੋਸਟ ਖਤਮ ਕਰਕੇ ਜਾਂ ਬੱਸਾਂ ਠੇਕੇ ਤੇ ਦੇ ਕੇ ਇਹ ਇਸ ਅਦਾਰੇ ਨੂੰ ਅਸੀਂ ਪ੍ਰਾਈਵੇਟ ਕਰਾਂਗੇ। ਜਦੋਂ ਰੱਖੜੀਆਂ ਬੀਤੀਆਂ, ਸਾਡੇ ਫਰੀਦਕੋਟ ਡਿਪੂ ਦੀ ਰਸੀਟ ਸਭ ਤੋਂ ਆਲ ਪੰਜਾਬ 'ਚ ਸਭ ਤੋਂ ਜ਼ਿਆਦਾ ਸੀ। ਜੇ ਕੱਚੇ ਮੁਲਾਜ਼ਮ ਕੰਮ ਕਰਦੇ ਆ ਮਿਹਨਤ ਨਾਲ, ਫਿਰ ਹੀ ਬੁਕਿੰਗ ਵੱਧ ਆਉਂਦੀ ਆ। ਦੂਜੇ ਪਾਸੇ ਪ੍ਰਾਈਵੇਟ ਨੂੰ ਦੇਣ ਨੂੰ ਪੈਸੇ ਆ ਤੇ ਵਰਕਰਾਂ ਨੂੰ ਦੇਣ ਲਈ, ਤਨਖਾਹਾਂ ਦੇਣ ਲਈ ਇਹਨਾਂ ਕੋਲ ਕੋਈ ਪੈਸਾ ਨਹੀਂ। ਦੇਖੋ ਜੀ, ਅੱਜ ਸਾਡੀ ਟਰਾਂਸਪੋਰਟ ਸੈਕਟਰੀ ਨੇ ਮੀਟਿੰਗ ਦੁਬਾਰਾ ਬੁਲਾਈ ਹੈ। ਜਿਹੜੀ ਕੱਲ ਮੀਟਿੰਗ ਹੋਈ ਸੀ, ਉਹਦੇ 'ਚ ਸਾਡੀਆਂ ਮੰਗਾਂ ਨੂੰ ਤਾਂ ਜਾਇਜ਼ ਠਹਿਰਾਇਆ ਸੀ, ਪਰ ਕੋਈ ਵੀ ਪੱਤਰ ਜਾਰੀ ਨਹੀਂ ਕੀਤਾ। ਅਸੀਂ ਇਹ ਕਿਹਾ ਸੀ ਵੀ ਸਾਡੀਆਂ ਸੱਤ ਮੰਗਾਂ, ਤੁਸੀਂ ਕਿਲੋਮੀਟਰ ਟੈਂਡਰ ਦਾ ਇਰਾਦਾ ਪੱਤਰ ਜਾਰੀ ਕਰ ਦਿਓ, ਸਾਡੀਆਂ ਕੰਡੀਸ਼ਨਾਂ 'ਚ ਸੋਧ ਜਾਂ ਇੱਕ ਦੋ ਮੰਗਾਂ ਹੋਰ ਮੰਨ ਕੇ, ਅੱਧੀਆਂ ਪਚੱਧੀਆਂ ਮੰਗਾਂ ਮੰਨ ਕੇ, ਕੋਈ ਤਿੰਨ ਚਾਰ ਮੰਗਾਂ ਮੰਨ ਕੇ ਸਾਡੇ ਪੱਤਰ ਜਾਰੀ ਕਰ ਦਿਓ, ਅਸੀਂ ਹੜਤਾਲ ਤੇ ਨਹੀਂ ਜਾਂਦੇ। ਪਰ ਉਹੀ ਗੱਲ, ਇਹ ਹੜਤਾਲ ਆਪ ਕਰਾਉਂਦੇ ਆ, ਕਿਉਂਕਿ ਅੱਜ ਵੀ ਦੁਬਾਰਾ ਮੀਟਿੰਗ ਬੁਲਾਈ ਆ, ਲਗਭਗ ਗਿਆਰਾਂ ਵਜੇ ਦੇ ਕਰੀਬ ਮੀਟਿੰਗ ਆ। ਜੇ ਮੀਟਿੰਗ 'ਚ ਹੱਲ ਨਹੀਂ ਹੁੰਦਾ ਤੇ ਫਿਰ ਸਾਡੀ ਯੂਨੀਅਨ ਆਪਸੀ ਮੀਟਿੰਗ ਕਰੂਗੀ, ਜਿਹੜੇ ਉੱਥੇ ਆਗੂ ਜਾਣਗੇ। ਉਸ ਤੋਂ ਬਾਅਦ ਇਹ ਡਿਸੀਜਨ ਲਿਆ ਜਾਊਗਾ, ਜਿੱਥੇ ਵੀ ਕੈਬਨਿਟ ਮੰਤਰੀ ਝੰਡਾ ਚੜਾਉਣਗੇ, ਜਿਵੇਂ ਮਾਨਯੋਗ ਮੁੱਖ ਮੰਤਰੀ ਫਰੀਦਕੋਟ ਆ ਰਿਹਾ, ਅਸੀਂ ਕਾਲੇ ਚੋਲੇ ਪਾ ਕੇ ਮਾਨਯੋਗ ਮੁੱਖ ਮੰਤਰੀ ਨੂੰ ਇਹ ਸਵਾਲ ਕਰਾਂਗੇ ਵੀ ਦੇਖੋ ਜੀ, ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਦੱਸੋ ਹਕੀਕਤ 'ਚ ਕਿੰਨੇ ਮੁਲਾਜ਼ਮ ਪੱਕੇ ਕੀਤੇ ਆ? ਯਾਨੀ ਕਿ ਅਸੀਂ ਸਵਾਲ ਜਵਾਬ ਕਰਾਂਗੇ ਮਾਨਯੋਗ ਮੁੱਖ ਮੰਤਰੀ ਨੂੰ, ਕਿਉਂਕਿ ਸਾਡਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਸਵਾਲ ਜਵਾਬ ਕਰਾਂਗੇ, ਕਿਉਂਕਿ ਸਾਡਾ ਹੱਕ ਆ। ਕਿਉਂਕਿ ਅਸੀਂ ਅੱਜ ਵੀ ਗੁਲਾਮੀ ਦਾ ਅਹਿਸਾਸ ਸਾਨੂੰ ਹੋ ਰਿਹਾ ਵੀ ਅਸੀਂ ਦੇਸ਼ ਤਾਂ ਆਜ਼ਾਦ ਹੋ ਗਿਆ, ਪਰ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਅੱਜ ਵੀ ਸਾਡੇ ਤੇ ਰਾਜ ਕਰ ਰਹੇ ਆ।